ਵਾਹਿਗੁਰੂ ਜਾਪ ਕਰੀਏ, ਸਦਾ ਵਾਹਿਗੁਰੂ ਵਾਹਿਗੁਰੂ ਜਾਪ ਕਰੀਏ, ਸੱਚਾ ਵਾਹਿਗੁਰੂ ਹੈ ਸਦਾ ਨਾਲ ਭਾਈ। ਜੇ ਚਰਨ ਗੁਰਾਂ ਦੇ ਵਿਸਾਰੀਏ ਨਾ, ਤੇ ਸਦਾ ਰੱਖੀਏ ਚਰਨਾਂ ਚ ਖਿਆਲ ਭਾਈ।
ਵਾਹ ਜੀ ਵਾਹ, ਵਾਹ ਜੀ ਵਾਹ, ਆਹਾ,
ਉਹ ਜਿਹਦੀ ਕਿਤੇ ਆਸ ਮੁਰਾਦ ਨਾ ਹੋਵੇ ਪੂਰੀ, ਤੇ ਕਰੇ ਸਤਿਗੁਰੂ ਅੱਗੇ ਅਰਦਾਸ ਭਾਈ।
ਵਾਹ ਜੀ ਵਾਹ,
ਸ਼੍ਰੀ ਗੁਰੂ ਨਾਨਕ ਬੇਟਾ ਕਾਲੂ ਜੀ ਦਾ, ਤੇ ਕਰੇ ਨਜ਼ਰੋ ਨਜ਼ਰ ਨਿਹਾਲ ਭਾਈ।
ਵਾਹ ਜੀ ਵਾਹ।
ਉਹ ਤੇਰੇ ਹੱਟ ਉੱਤੇ ਨਾਨਕ ਨੇ ਲੁੱਟੇ ਮਚਾਈ,
ਤੇਰੇ ਹੱਥ ਉੱਤੇ ਨਾਨਕ ਨੇ ਲੁੱਟੇ ਮਚਾਈ,
ਉਹ ਜਾ ਕੇ ਮਾਲਕਾਂ ਦੇ ਕੋਲ ਕਿਸੇ ਚੁਗਲੀ ਲਗਾਈ।
ਜਾ ਕੇ ਮਾਲਕਾਂ ਦੇ ਕੋਲ ਕਿਸੇ ਚੁਗਲੀ ਲਗਾਈ,
ਉਹ ਤੇਰੇ ਹੱਟ ਉੱਤੇ ਨਾਨਕ ਨੇ ਲੁੱਟੇ ਮਚਾਈ, ਜਾ ਕੇ ਮਾਲਕਾਂ
ਦੇ ਕੋਲ ਕਿਸੇ ਚੁਗਲੀ ਲਗਾਈ। ਭਾਈ ਭਾਈ ਦਾ ਹਿਸਾਬ ਪੂਰਾ ਹੋ ਗਿਆ।
ਸਭ ਪੂਰਾ ਹੋ ਗਿਆ, ਭਾਈ ਦਾ ਸਭ ਪੂਰਾ ਹੋ ਗਿਆ।
ਆ ਗਈ ਬੀਬੀ ਵੀ ਬਾਹਰ। ਇਹ ਆਨੰਦ ਬਾਬ ਕੋਲ।
ਕੋਲੋਂ ਬੋਲਿਆ ਤੇਰੇ ਤੋਂ ਬਗੈਰ
ਸਤਿ ਸ੍ਰੀ ਅਕਾਲ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਾ ਤੋਲਿਆ। ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਵੀ ਨਾ ਤੋਲਿਆ।
ਉਹ ਸੱਚ ਝੂਠ ਦੀ ਕਚਹਿਰੀ ਵਿੱਚ ਕੋਈ ਸੁਣਵਾਈ,
ਉਹ ਸੱਚੀ ਝੂਠ ਦੀ ਕਚਹਿਰੀ ਵਿੱਚ ਹੋਈ ਸੁਣਵਾਈ,
ਉਹ ਪਾ ਕੇ ਨੀਵੀਆਂ ਜੋ ਪੰਜੇ ਜਿਨ੍ਹਾਂ ਤੋਂ ਮੁੱਦ ਲਗਾਈ।
ਉਹ ਪੱਕੇ ਨੀਵੀਆਂ ਉਹ ਭੱਜੇ ਜਿੰਨਾ ਤੋਂ ਮੁੱਦ ਲਗਾਈ।
ਉਹ ਸ਼ਰਨ ਦੇ ਨਾਲ ਝੁਕੇ ਸਭ ਦੇ, ਸ਼ਰਨ ਦੇ ਨਾਲ ਝੁਕੇ ਸਭ ਦੇ,
ਤੇਰਾ ਸ਼ਰਨ ਦੇ ਨਾਲ ਉਹ ਨਾਨਕ ਕਲਾਬ ਜੋ ਬੋਲਿਆ, ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਵੀ ਨਾ ਤੋਲਿਆ।
ਬਗੈਰ ਬਾਬਾ ਨਾਨਕਾ,
ਤੇਰੇ ਤੋਂ ਬਗੈਰ,
ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਾ ਤੋਲਿਆ।
ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਵੀ ਨਾ ਤੋਲਿਆ।
ਉਹ ਸੋਹਣੀ ਜੰਜ ਚੜੀ ਬਾਬੇ ਨਾਨਕ ਵਾਲੀ, ਸੋਹਣੀ ਜੰਜ ਚੜੀ ਬਾਬੇ ਨਾਨਕ ਵਾਲੀ, ਵਜੇ ਤੂਤੀਆਂ ਨਾਲ ਨਗਾਰਿਆਂ ਦੇ।
ਵਾਹ ਜੀ ਵਾਹ, ਵਾਹ ਜੀ ਵਾਹ,
ਬਾਬੇ ਨਾਨਕ ਦੇ ਕੱਪੜੇ ਕੇਸਰੀ ਨੇ, ਜੁੱਤੀ ਮੜੀ ਹੋਈ ਨਾਲ ਸਤਾਰਿਆਂ ਦੇ।
ਭਲਾ
ਬਾਬਾ ਨਾਨਕ ਜੰਜ ਵਿੱਚ ਐਸ਼ ਹੋਵੇ, ਜਿਵੇਂ ਚੰਨ ਸੋਨਾ ਵਿੱਚ ਤਾਰਿਆਂ ਦੇ।
ਵਾਹ ਜੀ ਵਾਹ। ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਵੀ ਨਾ ਤੋਲਿਆ।
ਬਾਬਾ ਨਾਨਕਾ ਉਹ ਜਾ ਕੇ ਤੱਕੜੀ ਤੂੰ ਬਾਬਾ ਸੱਚੀ ਖੰਡ ਤੋਂ ਲੈ ਆਇਆ,
ਅੱਗੇ ਤੱਕੜੀ ਤੂੰ ਬਾਬਾ ਸਾਚੀ ਖੰਡ ਝੋਲੇ ਆਇਆ,
ਉਹ ਇੱਕ ਵੱਟੇ ਨਾਲ ਤੋਲੇ ਨਾ ਕਹੋਰ ਵੱਟਾ ਪਾਇਆ।
ਉਹ ਇੱਕੇ ਵੱਟੇ ਨਾਲ ਤੋਲੇ ਨਾ ਕੋ ਹੋਰ ਵੱਟਾ ਪਾਇਆ। ਲੈ ਨਸੀਬਾਂ ਵਾਲੇ ਭਰ ਕੇ
ਲੈ ਕੇ ਜੋੜੀਆਂ ਨਸੀਬਾਂ ਵਾਲੇ ਭਰ ਕੇ, ਜੋੜੀਆਂ ਨਸੀਬਾਂ ਵਾਲੇ ਬਚ ਕੇ।
ਰਹਿਮਤਾਂ ਦਾ ਹੱਟ ਤੁਸਾਂ ਖੋਲਿਆ, ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਵੀ ਨਾ ਤੋਲਿਆ। ਤੇਰੇ ਤੋਂ ਬਗੈਰ
ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਾ ਤੋਲਿਆ।
ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਵੀ ਨਾ ਤੋਲਿਆ।